ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Nonu Chauke. ਆਪਾਂ ਅੱਜ ਪਹੁੰਚੇ ਜੀ ਬਾਘੇ ਪੁਰਾਣੇ ਦੇ ਵਿੱਚ ਤੇ ਸਵੇਰੋਂ ਆਪਾਂ 7 ਵਜੇ ਚੱਲ ਪਏ ਸੀਗੇ ਤੇ ਪਹਿਲਾਂ ਆਪਾਂ ਤਪਾ ਮੰਡੀ ਕ੍ਰਾਸ ਕੀਤਾ ਜੀ। ਆਪਾਂ ਆਏ ਪੱਖੋਕੇ ਕੈਂਚੀਆਂ ਤੇ ਵੱਡਾ ਰੋਡ ਮੋਗੇ ਵਾਲਾ ਤੇ ਹਿੰਮਤਪੁਰੇ ਤੋਂ ਬਾਅਦ ਆਪਾਂ ਕ੍ਰਾਸ ਕੀਤਾ ਜੀ ਨਿਹਾਲ ਸਿੰਘ ਵਾਲਾ। ਨਿਹਾਲ ਸਿੰਘ ਵਾਲਾ ਤੋਂ 18 ਕਿਲੋਮੀਟਰ ਦੂਰ ਆ ਜੀ ਪਿੰਡ ਆਪਣਾ ਬਾਘਾ ਪੁਰਾਣਾ। ਆਏ, ਬਹੁਤ ਵਧੀਆ ਲੱਗਿਆ ਬਾਈ। ਨਰੋਲ ਦਾ ਮੇਲਾ, 31,000, 21,000 ਤੇ ਮੋਟਰਸਾਈਕਲ ਦੇਣਾ ਜੀ ਸਾਡੇ ਤਾਰੀ ਵਰਗਿਆਂ ਨੇ, ਮੰਗਾ ਘੋਲੇ ਜੀ ਖੇਡ ਪ੍ਰਮੋਟਰ। ਤੇ ਬਾਈ ਗਰਾਊਂਡ ਵੇਖ ਕੇ ਭੁੱਖ ਲਹਿੰਦੀ ਆ। ਬਹੁਤ ਹੀ ਵਧੀਆ ਗਰਾਊਂਡ, ਕੱਚਾ ਗਰਾਊਂਡ, ਵਿਕਟ ਪੱਕੀ ਆ। ਤੇ ਮਿਲੇ ਆਪਾਂ ਨੂੰ ਇਕਬਾਲ ਮਲੂਕੇ ਵਾਲਾ, ਬਾਸ਼ੂ ਭਰਾ ਆਪਣਾ ਤਾਰੀ। ਤੇ ਮੈਚ ਦੋ ਤਿੰਨ ਹੋ ਚੁੱਕੇ ਨੇ ਤੇ ਗਰਾਊਂਡ ਵੇਖ ਸਕਦੇ ਹੋ ਤੁਸੀਂ, ਸ਼ੋਸ਼ਨ ਵਾਲੇ ਮੁੰਡੇ ਖੜ੍ਹੇ ਨੇ ਤੇ ਲਾਡੀ ਵਰਗੇ ਮੁੰਡੇ ਪਹੁੰਚ ਚੁੱਕੇ ਨੇ ਬੁਰਜ ਰਾਜਗੜ੍ਹ ਵਾਲੇ। ਜੁੜੇ ਰਹੋ ਬਾਈ ਆਪਣੀ ਵੀਡੀਓ ਦੇ ਨਾਲ ਤੇ ਪੇਜ ਨੂੰ ਕਰ ਲਓ ਸਾਰੇ ਜਣੇ ਸਬਸਕ੍ਰਾਈਬ ਆਪਣੇ ਨੂੰ, ਚੈਨਲ ਨੂੰ। ਵੇਖ ਸਕਦੇ ਹੋ ਤੁਸੀਂ, ਵੇਖ ਸਕਦੇ ਹੋ ਗਰਾਊਂਡ। ਤੇ ਆਪਾਂ ਮਿਲਦੇ ਹਾਂ ਹੁਣ ਇਕਬਾਲ ਨੂੰ। ਇਕਬਾਲ ਬਾਈ, ਕੀ ਹਾਲ ਨੇ? ਤੇ ਕਿਵੇਂ ਚੱਲ ਰਿਹਾ ਮੇਲਾ?
ਬਹੁਤ ਵਧੀਆ ਚੱਲ ਰਿਹਾ ਮੇਲਾ ਜੀ।
ਤੁਸੀਂ ਵੀ ਦੱਸੋ ਯਾਰ, ਹਨਾ, ਆਪਾਂ ਪਲੇਅਰਾਂ ਨੂੰ ਤਾਂ ਪੁੱਛ ਲੈਂਦੇ ਹਾਂ।
ਹਾਂਜੀ।
ਤੁਸੀਂ ਦੱਸੋ ਬਈ, ਨਰੋਲ ਮੇਲੇ ਹੋਣੇ ਚਾਹੀਦੇ ਜਾਂ ਇੱਕ ਬਾਰੋਂ ਦਾ?
ਯਾਰ ਬਾਈ, ਟੂਰਨਾਮੈਂਟ ਨਰੋਲ ਵੀ ਹੋਣੇ ਚਾਹੀਦੇ, ਇੱਕ ਬਾਹਰੋਂ ਦੇ ਵੀ ਹੋਣੇ ਚਾਹੀਦੇ। ਨਰੋਲ ਦੇ ਪਤਾ, ਇੱਕ ਬਾਹਰੋਂ ਦੇ ਪਤਾ ਟੂਰਨਾਮੈਂਟ ਪਤਾ ਕਾਹਤੋਂ ਹੋਣੇ ਚਾਹੀਦੇ ਆ?
ਹਾਂਜੀ।
ਜਿਵੇਂ ਨਰੋਲ ਦਾ ਟੂਰਨਾਮੈਂਟ ਆ, ਅੱਜ ਟੀਮਾਂ ਨਰੋਲ ਦੇ ਟੂਰਨਾਮੈਂਟ ਤੇ ਬੇਫਿਕਰ ਹੋ ਕੇ ਆਉਂਦੀਆਂ।
ਹਾਂ।
ਜਦੋਂ ਇੱਕ ਵਾਰ ਦਾ ਟੂਰਨਾਮੈਂਟ ਹੁੰਦਾ ਨਾ, ਤੇ ਟੀਮਾਂ ਭੱਜੀਆਂ ਆਉਂਦੀਆਂ, ਉਹਨਾਂ ਨੂੰ ਐਂ ਹੁੰਦਾ ਵੀ ਵੀ ਐਂ ਕਰਕੇ ਵੀ ਯਾਰ ਪਲੇਅਰ ਨੂੰ ਪੈਸੇ ਐਂ ਨਰੋਲ ਦੀ ਕਦਰ ਨਹੀਂ ਕਰਦੇ।
ਅੱਛਾ ਜੀ। ਪੈਸੇ ਦੇਣੇ ਆ।
ਦੋ ਵਾਰ ਦੇ ਟੂਰਨਾਮੈਂਟ ਵੀ ਹੋਣੇ ਚਾਹੀਦੇ, ਪਰ ਉਹਨਾਂ ਟੀਮਾਂ ਨੂੰ ਪਤਾ ਲੱਗਦਾ ਹੁੰਦਾ ਵੀ ਦੋ ਵਾਰ ਜੇ ਪਲੇਅਰ ਸੱਦਦੇ ਉਹਨੂੰ ਖਰਚਾ ਦੇਣਾ ਪੈਂਦਾ ਤੇ ਇੱਕ ਪਲੇਅਰ ਦਾ ਖਾਣ ਪੀਣ ਦਾ ਖਰਚਾ। ਹੁਣ ਨਰੋਲ ਦਾ ਟੂਰਨਾਮੈਂਟ 31,000, 21,000 ਪ੍ਰਾਈਜ਼ ਆ, ਠੀਕ ਆ, ਮੈਨ ਆਫ the series motorcycle ਦੇਣਾ, ਠੀਕ ਆ।
ਹਾਂਜੀ ਹਾਂਜੀ।
ਵਧੀਆ ਪ੍ਰਬੰਧ ਆ, ਲੰਗਰ ਚੱਲੀ ਜਾਂਦਾ, ਠੀਕ ਆ, ਵਧੀਆ ਗਰਾਊਂਡ ਤਿਆਰ ਕੀਤਾ ਭਰਾਵਾਂ ਨੇ। ਤੇ ਟੀਮਾਂ ਪਹਿਲੇ ਚਾਰ ਤਿੰਨ ਮੈਚ ਪੂਰੇ ਵਧੀਆ ਹੋ ਗਏ, ਹੁਣ ਆਹ ਚੌਥਾ ਮੈਚ ਖੜਾ, ਹੁਣ ਸਾਦੀ ਦੇਣਾ।
ਦੇਖੋ ਯਾਰ ਬਾਈ, ਨਰੋਲ ਟੂਰਨਾਮੈਂਟ ਚੱਲ ਰਿਹਾ ਹਨਾ, ਹਲੇ ਵੀ ਟੀਮਾਂ ਦੀ ਵੇਟ ਕਰ ਰਹੇ ਆ ਯਾਰ ਆਪਾਂ ਹਨਾ, ਫੇਰ ਕਹਿੰਦੇ ਨਰੋਲ ਟੀਮਾਂ ਨਹੀਂ ਹੁੰਦੀਆਂ ਹਨਾ। ਇੱਕ ਦਿਨ ਦੋ ਛੋਟੇ ਹੋ ਗਏ ਹੁਣ, ਇਹ ਆਪਾਂ ਜ਼ਰੂਰ ਆਪਾਂ ਮੰਨਦੇ ਹਾਂ ਬਾਈ, ਦਿਨ ਛੋਟੇ ਹੋ ਗਏ, ਥੋੜ੍ਹੀ ਠੰਡ ਹੋ ਗਈ ਆ। ਕਰਦੇ ਹਾਂ ਬਾਈ ਗੱਲਾਂ ਬਾਤਾਂ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।